ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਣੇ ਆ ਤੇ ਤੰਦਰੁਸਤ ਹੋਣੇ ਆ ਆਪਣੇ ਆਪਣੇ ਘਰਾਂ ਦੇ ਵਿੱਚ। ਤੇ welcome ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਜੀ, ਅਸੀਂ ਲੈ ਕੇ ਆਏ ਹਾਂ ਹੁਣ ਸਬਜ਼ੀਆਂ। ਸਬਜ਼ੀ ਤਾਂ ਰੋਜ਼ ਲੈ ਕੇ ਆਉਂਦੇ ਆ, ਪਰ ਨੇੜੇ ਹੀ ਆ ਸ਼ਾਪ ਤਾਂ, ਫਿਰ ਵੀ ਚਲੋ ਰੱਖ ਲਈਦੀ ਹੈ। ਜਿਸ ਤਰ੍ਹਾਂ ਸ਼ਾਮ ਨੂੰ ਬਣਾਉਣੀ ਹੁੰਦੀ ਹੈ ਜਾਂ ਸਵੇਰੇ ਬਣਾਉਣੀ ਹੁੰਦੀ ਹੈ। ਸਵੇਰੇ ਤਾਂ ਵੈਸੇ ਟਾਈਮ ਵੀ ਨਹੀਂ ਹੁੰਦਾ ਹੈਗਾ ਬਣਾਉਣ ਦਾ, ਸ਼ਾਮ ਨੂੰ ਹੀ ਬਣਾਉਂਦੀ ਹੁੰਦੀ ਹੈ ਸਬਜ਼ੀ। ਤੇ ਇਹਦੇ ਵਿੱਚ ਲੈ ਕੇ ਆਏ ਸੀ ਕਿ ਅਸੀਂ ਗੋਭੀ, ਧਨੀਆ, ਆਲੂ, ਖੀਰੇ ਤੇ ਅਦਰਕ। ਤੁਸੀਂ ਦੱਸਿਓ ਵੀ ਅਦਰਕ ਕਹਿੰਦੇ ਆ ਜਾਂ ਅਦਕਰ ਕਹਿੰਦੇ ਆ, ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਇਹਨੂੰ ਕੀ ਕਹਿੰਦੇ ਆ। ਓਕੇ, ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਸਾਨੂੰ ਕੌਣ ਕਹਿੰਦਾ ਇੱਦਾਂ, ਵੀ ਇਹਦੇ ਵਿੱਚ ਕੰਫਿਊਜ਼ਨ ਹੈ ਸਾਨੂੰ ਥੋੜ੍ਹੀ ਜਿਹੀ। ਤੇ ਗੋਭੀ ਹੈਗੀ ਆ ਇਹ ਪਹਾੜੀ। ਵੈਸੇ ਮੈਂ ਇਹਨੂੰ ਉਬਾਲੂੰਗੀ, ਸਪਰੇਅ ਵਗੈਰਾ ਤਾਂ ਕਰੀ ਵੀ ਹੁੰਦੀ ਹੋਈ ਆ। ਅੱਜ ਕੱਲ੍ਹ ਕਿਹੜੀ ਚੀਜ਼ ਹੈ ਜਿਹਦੇ ਉੱਪਰ ਸਪਰੇਅ ਨਹੀਂ ਕਰੀ ਵੀ ਹੁੰਦੀ? ਤੇ ਫਿਰ ਮੈਂ ਇਹਨੂੰ ਉਬਾਲ ਕੇ ਹੀ ਬਣਾਉਂਦੀ ਹੁੰਦੀ ਆ। ਵੈਸੇ ਵੀ ਅੱਗੇ ਵੀ ਮੈਂ ਉਬਾਲ ਕੇ ਬਣਾਉਂਦੀ ਹਾਂ। ਤੇ ਹੁਣ ਮੈਂ ਇਹਨਾਂ ਨੂੰ ਨਾ ਵਾਸ਼ ਕਰਕੇ ਫਰਿੱਜ ਵਿੱਚ ਲਾ ਦੂੰਗੀ। ਤੇ ਫਿਰ ਮੈਂ ਨਾ ਹੁਣ ਕੁਛ ਹਲਕਾ ਜਿਹਾ ਖਾਣਾ ਸੀ, ਤਾਂ ਕੀ ਕਰੀਏ, ਹੁਣ ਕੁਛ ਸੀ ਨਹੀਂ, ਸਬਜ਼ੀ ਵਗੈਰਾ ਹੈ ਨਹੀਂ ਸੀਗੀ ਤੇ ਗੋਭੀ ਦੀ ਆਪਣੀ ਆਈ ਹੋਈ ਸੀ। ਫਿਰ ਅਸੀਂ ਸੋਚਿਆ ਚਲੋ ਵੈਜੀਟੇਬਲ ਪਾ ਕੇ ਅਸੀਂ ਅੱਜ ਚੌਲ ਹੀ ਬਣਾਉਂਦੇ ਹਾਂ। ਤੇ ਮੈਂ ਇਹਨੂੰ ਉਬਾਲ ਲਿਆ ਸੀ ਨਮਕ ਪਾ ਕੇ, ਤੇ ਚੌਲ ਮੈਂ ਇਹਨੂੰ ਭੇ ਕੇ ਰੱਖ ਦੂੰ, ਭੇ ਕੇ ਰੱਖੇ ਹੋਏ ਸੀ। ਤੇ ਮੈਂ ਥੋੜ੍ਹਾ ਜਿਹਾ ਪਿਆਜ਼ ਕੱਟਿਆ, ਅਦਰਕ ਕੱਟਿਆ ਤੇ ਮਿਰਚੀ ਤੇ ਇੱਕ ਪਾਇਆ ਟਮਾਟਰ। ਤੇ ਹੁਣ ਲਗਾਉਂਦੇ ਅਸੀਂ ਇਹਨੂੰ ਤੜਕਾ। ਕਰਦੀ ਮੈਂ ਇਹਨੂੰ ਤਿਆਰੀ ਇਹਦੀ। ਤੇ ਫਿਰ ਮੈਂ ਅੱਜ ਲਸਣ ਨਹੀਂ ਵੈਸੇ ਪਾਇਆ, ਪਾਉਂਦੀ ਹੁੰਦੀ ਆ ਅੱਗੇ। ਲਓ ਜੀ, ਤੇਲ ਰੱਖਤਾ ਮੈਂ ਇੰਡਕਸ਼ਨ ਤੇ, ਪਾਉਂਦੀ ਪਈ ਹਾਂ, ਨਿਕਲ ਨਹੀਂ ਸੀ ਰਿਹਾ ਹੈਗਾ, ਵਿੱਚੋਂ ਟੁੱਟ ਗਿਆ ਸੀਗਾ। ਜਦੋਂ ਆਪਾਂ ਤੇਲ ਕੱਢਦੇ ਹੁੰਦੇ ਆ ਨਾ, ਖਿੱਚਿਆ ਗਿਆ ਸੀ ਮੇਰੇ ਤੋਂ, ਉਹ ਵਿੱਚ ਹੀ ਟੁੱਟ ਗਿਆ। ਹੁਣ ਮੈਨੂੰ ਨਾ ਥੋੜ੍ਹਾ ਜਿਹਾ ਸੁਰਾਖ ਕਰਿਆ ਹੋਇਆ ਇਹਦੇ ਵਿੱਚ ਚਾਕੂ ਨਾਲ, ਨਿਕਲਦਾ ਹੀ ਨਹੀਂ ਸੀ ਤੇਲ। ਵੱਡੀ ਸ਼ੀਸ਼ੀ, ਵੱਡੀ ਬੋਤਲ ਤੀ ਤੇਲ ਦੀ। ਤੇ ਮੈਂ ਇਹਨੂੰ ਗਰਮ ਕਰ ਲੈਂਦੀ ਹਾਂ ਚੰਗੀ ਤਰ੍ਹਾਂ ਤੇਲ ਨੂੰ। ਵੈਸੇ ਮੈਂ ਦੇਸੀ ਘਿਓ ਪਾਉਂਦੀ ਹੁੰਦੀ ਹਾਂ, ਪਰ ਬੇਟੇ ਨੇ ਮਨਾ ਕਰਤਾ, ਮੰਮਾ ਨਾ, ਬਾਅਦ ਵਿੱਚ ਟੇਸਟ ਆਉਂਦਾ ਉਹਦੇ ਵਿੱਚ, ਪਤਾ ਨਹੀਂ ਚੱਲਦਾ ਕੁਛ। ਤੇ ਫਿਰ ਮੈਂ ਤੇਲ 'ਚ ਹੀ ਬਣਾ ਲਏ ਸੀ। ਤੇ ਹੁਣ ਮੈਂ ਇਹਨੂੰ ਤੜਕਾ ਲਾਉਣ ਲੱਗੀ ਹਾਂ ਹਲਕਾ ਜਿਹਾ। ਇਹਨੂੰ ਮੈਂ ਗਰਮ ਕਰਕੇ ਫਿਰ ਇਹਨੂੰ ਮੈਂ ਮੀਡੀਅਮ ਕਰ ਲੈਂਦੀ ਹਾਂ ਤੇਲ ਨੂੰ। ਤੇ ਮੈਂ ਜੀਰਾ ਲਾ ਕੇ ਦੇਖ ਰਹੀ ਸੀ, ਗਰਮ ਹੋ ਗਿਆ ਤੇਲ, ਹੋ ਗਿਆ ਤੇਲ ਤਾਂ ਜੀ ਗਰਮ। ਜੀਰਾ ਮੈਂ ਇਹਦੇ ਵਿੱਚ ਪਾਤਾ। ਤੇ ਪਹਿਲਾਂ ਪਾਉਂਗੀ ਚਾਰ ਪੰਜ ਮਿਰਚਾਂ, ਵੈਸੇ ਉਹ ਮੈਂ ਆਪ ਖਾਊਂਗੀ ਕੱਢ ਕੱਢ ਕੇ। ਇਹ ਮੇਰੀਆਂ ਮਿਰਚਾਂ ਹੁੰਦੀਆਂ, ਮੈਂ ਆਪਣੇ ਲਈ ਪਾਉਂਦੀ ਹੁੰਦੀ ਹਾਂ ਇਹ ਮਿਰਚਾਂ, ਬੇਟਾ ਨਹੀਂ ਖਾਂਦਾ। ਤੇ ਫਲੇਵਰ ਤਾਂ ਚਲੀ ਜਾਂਦਾ ਵਿੱਚ। ਥੋੜ੍ਹਾ ਕਟਿੰਗ ਕਰਕੇ ਪਾਉਂਦੀ ਹੁੰਦੀ ਹਾਂ ਹਲਕੀ ਹਲਕੀ। ਤੇ ਵਿੱਚ ਪਾ ਕੇ ਮੈਂ ਪਿਆਜ਼ ਵਗੈਰਾ, ਹੁਣ ਇਹ ਥੋੜ੍ਹੀ ਜਿਹੀ ਹਲਕੀ ਹਲਕੀ ਰੋਸਟ ਕਰ ਲੂੰਗੀ।
ਮੈਂ ਇਹਦੇ ਵਿੱਚ ਲਾਲ ਮਿਰਚ ਵੀ ਪਾਉਂਗੀ ਵੱਧ ਗਈ ਵਿੱਚ, ਉਹ ਬੇਟੇ ਕਰਕੇ ਪਾਉਣੀ ਪੈਂਦੀ ਹੈ ਕਿਉਂਕਿ ਉਹਨੂੰ ਨਾ ਹਰੀ ਮਿਰਚ ਪਸੰਦ ਨਹੀਂ ਹੈਗੀ। ਅਤੇ ਫਿਰ ਮੈਨੂੰ ਕੀ ਕਰਨਾ, ਫਿਰ ਮੈਂ ਇੱਦਾਂ ਹੀ ਬਣਾ ਲਈ ਅਸੀਂ। ਮੈਂ ਚਲੋ ਫਿਰ ਬੇਟਾ ਜੀ, ਅਸੀਂ ਮਿਰਚਾਂ ਆਪਣੇ ਲਈ ਪਾ ਲੈਂਦੇ ਹਾਂ ਕਟਿੰਗ ਕਰਕੇ ਵਿੱਚੋਂ। ਨਹੀਂ, ਮਿਰਚ ਨਾ ਨਾ ਹੋਵੇ ਤੇ ਸਬਜ਼ੀ ਦਾ ਸਵਾਦ ਨਹੀਂ ਲੱਗਦੀ ਹੈਗੀ ਬਿਨਾਂ ਮਿਰਚਾਂ ਤੋਂ। ਨਮਕ ਭਾਵੇਂ ਘੱਟ ਹੋਵੇ, ਪਰ ਮਿਰਚ ਵਾਕਈ ਹੋਣੀ ਚਾਹੀਦੀ ਹੈ। ਨਮਕ ਦਾ ਨਹੀਂ ਮੈਨੂੰ ਹੈਗਾ, ਨਮਕ ਤਾਂ ਮੈਂ ਵੈਸੇ ਹੀ ਸਬਜ਼ੀ ਦੇ ਵਿੱਚ ਹਰ ਇੱਕ ਵਿੱਚ ਘੱਟ ਪਾਉਂਦੀ ਹੁੰਦੀ ਹਾਂ, ਖਾਣਾ ਵੀ ਘੱਟ ਚਾਹੀਦਾ। ਅਤੇ ਇਹਨਾਂ ਨੂੰ ਮੈਂ ਭੁੰਨ ਲੈਂਦੀ ਹਾਂ, ਬਰਾਊਨ ਕਰ ਲੈਂਦੀ ਹਾਂ ਚੰਗੀ ਤਰ੍ਹਾਂ। ਅਤੇ ਹਲਕੀ ਹਲਕੀ ਆਂਚ 'ਤੇ ਪੱਕਦਾ ਪਿਆ ਵਾ। ਅਤੇ ਸ਼ਾਮ ਨੂੰ ਫਿਰ ਸਬਜ਼ੀ ਬਣਾਉਂਗੀ, ਗੋਭੀ ਦੀ ਸਬਜ਼ੀ ਬਣਾਉਂਗੀ। ਅਤੇ ਇੰਨਾ ਹੀ ਟਾਈਮ ਸਰ ਜਾਣਾ ਦੁਪਹਿਰ ਦੁਪਹਿਰ ਦਾ। ਵੈਸੇ ਕੰਮ ਹੀ ਕਾਫੀ ਦਿਨ ਪਿੱਛੋਂ ਬਣਾਉਣ ਲੱਗੀ ਹਾਂ ਮੈਂ ਅੱਜ ਨਮਕੀਨ ਚੌਲ। ਅਤੇ ਮੈਂ ਨਾ ਅੱਗੇ ਹਫ਼ਤੇ 'ਚ ਤਿੰਨ ਚਾਰ ਵਾਰੀ ਬਣਾ ਲੈਂਦੀ ਤੀ, ਪਰ ਹੁਣ ਨਹੀਂ ਮੈਂ ਬਣਾਏ ਹੈਗੇ, ਕਾਫੀ ਦਿਨ ਹੋ ਗਏ। ਤਾਂ ਇਸ ਕਰਕੇ ਅੱਜ ਕੁਛ ਹੈ ਹੀ ਨਹੀਂ ਸੀ, ਫਿਰ ਕੀ ਕਰਨਾ, ਫਿਰ ਤਾਂ ਬਣਾਉਣੇ ਸੀ ਪੈਣੇ। ਅਤੇ ਹੋਣ ਲੱਗਿਆ ਬਰਾਊਨ। ਬਸ ਫਿਰ ਮੈਂ ਇਹਦੇ ਵਿੱਚ ਇੱਕ ਨਾ ਟਮਾਟਰ ਕੱਟ ਕੇ ਪਾ ਦੂੰਗੀ ਬਾਅਦ ਵਿੱਚ।
ਤੇ ਇੱਕ ਮੈਂ ਆਲੂ ਪਾਇਆ ਸੀ ਵਿੱਚ, ਤੇ ਹੁਣ ਥੋੜ੍ਹੀ ਜਿਹੀ ਗੋਭੀ ਪਾਈ ਸੀ। ਜ਼ਿਆਦਾ ਨਹੀਂ ਮੈਂ ਪਾਈ ਸੀ ਵੈਜੀਟੇਬਲ, ਵੈਸੇ ਬੇਟਾ ਖਾਂਦਾ ਨਹੀਂ ਹੈਗਾ, ਫਿਰ ਮੈਂ ਚੱਲ ਬਣਾ ਲੈਂਦੀ ਹਾਂ। ਬੱਚੇ ਨੂੰ ਵੀ ਬਹੁਤ ਔਖਾ ਖਿਲਾਉਣਾ, ਬੜਾ ਬੱਚਾ ਹੋਵੇ ਭਾਵੇਂ ਛੋਟਾ ਹੋਵੇ, ਪਰ ਕੋਈ ਵੀ ਸਬਜ਼ੀ ਹੈ ਬੱਚੇ ਨੂੰ ਬਹੁਤ ਮੁਸ਼ਕਿਲ ਆ ਖਿਲਾਉਣਾ। ਤੇ ਮਟਰ ਵਗੈਰਾ ਵੀ ਪਾ ਲੈਂਦੀ ਹਾਂ ਵੈਸੇ ਮੈਂ ਇਹਦੇ ਵਿੱਚ, ਸੋਇਆਬੀਨ ਵੀ ਪਾ ਲੈਂਦੀ ਹਾਂ, ਸੋਇਆਬੀਨ ਬੜੀਆਂ, ਤੇ ਉਹ ਮੈਂ ਨਹੀਂ ਪਾਈਆਂ, ਇਸ ਕਰਕੇ ਮੇਰੇ ਕੋਲ ਜੋ ਸੀ ਸਮਾਨ ਮੈਂ ਉਹੀ ਬਣਾ ਕੇ ਵਿੱਚ ਪਾ ਲਿਆ। ਤੇ ਮੈਂ ਇਹਨੂੰ ਨਾ ਪਾਣੀ ਪਾ ਕੇ ਥੋੜ੍ਹਾ ਜਿਹਾ ਫਿਰ ਪਕਾਉਂਗੀ। ਮੈਂ ਇਹਨੂੰ ਦਬਾ ਦਬਾ ਕੇ ਦੇਖ ਰਹੀ ਸੀ ਵੈਸੇ ਸਬਜ਼ੀ ਨੂੰ ਵੀ ਜੇ ਹੋ ਗਈ ਹੋਵੇ, ਪਰ ਇਹ ਕੱਚੇ ਸੀਗੇ ਹਲੇ। ਫਿਰ ਮੈਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾਇਆ ਸੀ ਤੇ ਫਿਰ ਮੈਂ ਇਹਨੂੰ ਪਕਾਇਆ ਦੁਬਾਰੇ ਫਿਰ ਢੱਕ ਕੇ, ਤੇ 4-5 ਮਿੰਟ ਫਿਰ ਪਕਾਇਆ। ਗੋਭੀ ਦਬਾ ਕੇ ਦੇਖ ਰਹੀ ਹਾਂ ਵੀ ਇੱਕ ਗੋਭੀ ਤਾਂ ਵੈਸੇ ਮੈਂ ਉਬਾਲੀ ਸੀ ਤੇ ਆਲੂ ਨਹੀਂ ਉਬਾਲੇ ਸੀ ਵਿੱਚ, ਤੇ ਉਹ ਆਲੂ ਮੈਂ ਇੱਦਾਂ ਹੀ ਫਰਾਈ ਕਰ ਰਹੀ ਸੀ। ਪਰ ਮੈਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਹੁਣ ਪਕਾ ਲੂੰਗੀ, ਢੱਕ ਦੂੰਗੀ ਇਸ ਨੂੰ 2-4 ਮਿੰਟ ਲਈ, ਤੇ ਫਿਰ ਸਬਜ਼ੀ ਐਨ ਵਧੀਆ ਪੱਕ ਜਾਂਦੀ ਹੈਗੀ, ਕਿਉਂਕਿ ਚੌਲ ਤਾਂ ਪਹਿਲਾਂ ਹੀ ਭੇ ਕੇ ਰੱਖੇ ਹੋਏ ਸੀ ਤੇ ਜਲਦੀ ਬਣ ਜਾਂਦੇ ਆ, ਫਿਰ ਉਹ ਟਾਈਮ ਨਹੀਂ ਲੱਗਦਾ ਹੈਗਾ। ਤੇ ਚੌਲ ਪਹਿਲਾਂ ਭੇ ਵੇ ਹੁੰਦੇ ਆ ਨਾ, ਫਿਰ ਜਲਦੀ ਬਣ ਜਾਂਦੇ ਆ ਚੌਲ। ਮਤਲਬ ਜੇ ਅੱਧਾ ਘੰਟਾ ਪਹਿਲਾਂ ਭੇ ਕੇ ਰੱਖੇ ਹੋਏ ਤੁਸੀਂ ਚੌਲ, ਤੇ ਫਿਰ ਬੜੇ ਜਲਦੀ ਬਣ ਜਾਂਦੇ ਆ, ਨਰਮ ਹੋ ਜਾਂਦੇ ਆ ਨਾ। ਤੇ ਮੈਂ ਇਹਨੂੰ ਢੱਕ ਕੇ ਇੰਨੇ ਪਕਾ ਲੈਂਦੀ ਸਬਜ਼ੀ ਨੂੰ, ਚੰਗੀ ਤਰ੍ਹਾਂ ਪੱਕ ਜਾਣੀ ਹੈ ਸਬਜ਼ੀ। ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਪਲੀਜ਼ ਵਲੋਗ ਨਾਲ ਬਣੇ ਰਿਹਾ ਕਰੋ, ਤੇ ਜੋ ਮੇਰੀ ਨਿਊ ਫੈਮਿਲੀ ਆ ਤੇ ਪਲੀਜ਼ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ, ਵਧੀਆ ਵਧੀਆ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਆਪਣੇ ਫਰੈਂਡਸ ਨਾਲ। ਤੇ ਤੁਹਾਨੂੰ ਵਲੋਗ ਕਿੱਦਾਂ ਦਾ ਲੱਗਦਾ ਪਲੀਜ਼ ਦੱਸਿਆ ਕਰੋ। ਤੇ ਸਬਜ਼ੀ ਪੱਕਣ ਵਾਲੀ ਹੋਈ ਹੈ ਬਸ ਜੀ, ਤੇ ਬਣਾਉਂਦੇ ਆ ਬਸ। ਆਹ ਦੇਖੋ, ਇੰਨੀ ਸੋਹਣੀ ਖੁਸ਼ਬੂ ਆਉਂਦੀ ਸੀ। ਗੋਭੀ ਆਪਣਾ ਇੱਕ ਅਲੱਗ ਹੀ ਫਲੇਵਰ ਛੱਡਦੀ ਆ ਨਾ, ਤੇ ਫਲੇਵਰ ਜਦੋਂ ਅੱਛਾ ਹੋਵੇ ਤਾਂ ਚੀਜ਼ ਵੀ ਵਧੀਆ ਲੱਗਦੀ ਹੈ ਖਾਣ 'ਚ, ਤੇ ਦੇਖਣ ਵਿੱਚ ਚੀਜ਼ ਨਾ ਵਧੀਆ ਹੋਵੇ ਫਿਰ ਖਾਣ 'ਚ ਵੀ ਮਜ਼ਾ ਨਹੀਂ ਆਉਂਦਾ ਹੈਗਾ। ਤੇ ਚੀਜ਼ ਦੇਖਣ 'ਚ ਵੀ ਵਧੀਆ ਲੱਗਣੀ ਚਾਹੀਦੀ ਆ। ਤੇ ਮਸਾਲਾ ਬੜਾ ਵਧੀਆ ਬਣ ਰਿਹਾ ਸੀ, ਸ਼ਾਇਦ ਕਲਰ ਪੂਰਾ ਕਲੀਅਰ ਦਿਖ ਰਿਹਾ ਸੀ ਅੱਜ ਤਾਂ ਕੈਮਰੇ 'ਚ। ਤੇ ਮੈਂ ਇਹਨੂੰ ਢੱਕ ਕੇ ਫਿਰ ਹੋਰ ਪਕਾ ਲੈਂਦੀ ਹਾਂ, ਤੇ ਪਕਾ ਲਈ ਆ ਤੇ ਦਬਾ ਕੇ ਦੇਖ ਰਹੀ ਹਾਂ, ਆਲੂ ਹੋ ਗਏ ਹੁਣ। ਤੇ ਮੈਂ ਹੁਣ ਇਹਦੇ ਵਿੱਚ ਪਾ ਦੂੰਗੀ ਚੌਲ, ਜੋ ਕਿ ਮੈਂ ਪਹਿਲਾਂ ਹੀ ਭੇ ਕੇ ਰੱਖੇ ਹੋਏ ਸੀ। ਜੋ ਹੁਣ ਮੈਂ ਇਹਨੂੰ ਥੋੜ੍ਹਾ ਜਿਹਾ ਹਿਲਾਉਂਗੀ, ਹਿਲਾ ਕੇ ਵਿੱਚ ਇਹਦੇ ਵਿੱਚ ਇੱਕ ਕੌਲੀ ਚੌਲਾਂ ਦੀ ਸੀ ਤੇ ਢਾਈ ਕੁ ਕੌਲੀ ਮੈਂ ਇਹਦੇ ਵਿੱਚ ਪਾਣੀ ਦੀ ਪਾ ਦੂੰਗੀ। ਸਾਡੇ ਤਾਂ ਇੱਦਾਂ ਹੀ ਬਣਾਉਂਦੇ ਆ ਨਾਪ ਕਰਕੇ। ਕਈ ਵਾਰ ਮੈਂ ਪਹਿਲਾਂ ਵੈਸੇ ਤੱਕ ਨਾਲ ਹੀ ਬਣਾ ਦਿਆ ਕਰਦੀ, ਚੱਕ ਕੇ ਇੱਦਾਂ ਹੀ ਬਣਾ ਕੇ, ਇੱਦਾਂ ਹੀ ਪਾਣੀ ਪਾ ਕੇ। ਵੈਸੇ ਵੀ ਵਧੀਆ ਅੰਦਾਜ਼ਾ ਹੁੰਦਾ ਤਾ ਬਣਾਉਣ ਦਾ, ਐਨ ਚੀਜ਼ ਪੂਰੀ ਪੂਰੀ ਬਣਨੀ, ਫਾਲਤੂ ਨਹੀਂ ਕਦੇ ਵੀ ਬਣਦੀ ਹੁੰਦੀ ਤੀ, ਮਤਲਬ ਘਟਣੀ ਨਹੀਂ ਚਾਹੀਦੀ ਹੈਗੀ, ਘਟਦੀ ਵੀ ਨਹੀਂ ਹੁੰਦੀ ਤੀ ਇੰਨੀ ਜ਼ਿਆਦਾ। ਮਤਲਬ ਹੱਥ ਨੂੰ ਜਸ ਹੁੰਦਾ ਨਾ, ਜੋ ਅਸੀਂ ਐਕਸਪੀਰੀਅੰਸ ਹੋ ਜਾਂਦਾ ਹੈ ਨਾ ਲੇਡੀਜ਼ ਨੂੰ ਆਪਣੇ ਘਰ ਪਰਿਵਾਰ ਦਾ ਵੀ ਕਿਵੇਂ ਕਿਵੇਂ ਖਾਣਾ ਬਣਾਉਣਾ ਤੇ ਕਿੰਨਾ ਕੁ ਬਣਾਉਣਾ, ਤੇ ਆਟੋਮੈਟਿਕ ਹੀ ਉਨਾ ਹੀ ਬਣ ਜਾਂਦਾ ਫਿਰ, ਉਹ ਘਟਦਾ ਵੀ ਨਹੀਂ ਹੈਗਾ। ਤੇ ਮੈਂ ਇਹਦੇ 'ਚ ਹੁਣ ਪਾਣੀ ਪਾ ਤਾ। ਮਿਰਚਾਂ ਆ ਰਹੀਆਂ ਨੇ ਤਿਰ ਤਿਰ ਕੇ ਉੱਪਰ। ਤੇ ਬੜਾ ਸੋਹਣਾ ਕਲਰ ਆ ਗਿਆ ਚੌਲਾਂ ਦਾ ਵੀ, ਤਰੀ ਦਾ ਆ ਗਿਆ, ਤਰੀ ਦਾ ਕਲਰ ਬਣ ਗਿਆ। ਸਬਜ਼ੀ ਨੂੰ ਤਰੀ ਲਾਤੀ ਗੋਭੀ ਨੂੰ ਅਸੀਂ ਤੇ ਚੌਲਾਂ ਨੂੰ ਵੀ। ਥੋੜ੍ਹੀ ਜਿਹੀ ਵੇਟ ਕਰੋ ਤੇ ਫਿਰ ਇਹ ਬਣ ਕੇ ਆਉਣਗੇ। ਤੇ ਇੰਨੇ ਮੈਂ ਸਬਜ਼ੀਆਂ ਨੂੰ ਵਾਸ਼ ਕਰਕੇ, ਚੰਗੀ ਤਰ੍ਹਾਂ ਨੂੰ ਵਾਸ਼ ਕਰ ਲੈਂਦੀ ਹਾਂ। ਤੇ ਮੈਂ ਟਮਾਟਰ ਕੱਚੇ ਕੱਚੇ ਲੈ ਕੇ ਆਈ ਵੀ ਹਾਂ, ਜ਼ਿਆਦਾ ਪੱਕੇ ਨਹੀਂ ਹੈਗੇ। ਵੈਸੇ ਦਿਖ ਰਹੇ ਨੇ ਲਾਲ ਟਮਾਟਰ ਐਨ, ਪਰ ਇੰਨੇ ਪੱਕੇ ਨਹੀਂ ਹੈਗੇ ਇਹ, ਵਿੱਚ ਵਿੱਚ ਕੱਚੇ ਹੈ। ਥੋੜ੍ਹੇ ਜਿਹੇ ਪੱਕ ਜਾਂਦੇ ਆ, ਨਹੀਂ ਤਾਂ ਗਰਮੀ ਦੇ ਵਿੱਚ ਜ਼ਿਆਦਾ। ਤੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਵਾਸ਼ ਕਰਕੇ ਨਾ, ਫਿਰ ਮੈਂ ਇਹਨਾਂ ਨੂੰ ਥੋੜ੍ਹੀ ਦੇਰ ਧੁੱਪ 'ਚ ਰੱਖ ਦੂੰਗੀ। ਤੇ ਆਹ ਵੀ ਧੋ ਲੈਂਦੀ ਹਾਂ, ਅਦਰਕ ਤਾਂ ਮੈਂ ਭੁੱਲ ਗਈ ਸੀ। ਧਨੀਏ ਨੂੰ ਵੀ ਚੰਗੀ ਤਰ੍ਹਾਂ ਮੈਂ ਛਾਂਟ ਕੇ ਫਰਿੱਜ ਵਿੱਚ ਲਗਾ ਦੂੰਗੀ। ਤੇ ਫਿਰ ਮੈਂ ਇਹਨਾਂ ਨੂੰ ਧੋ ਕੇ ਨਾ ਫਰਿੱਜ ਵਿੱਚ ਲਗਾ ਆਉਂਗੀ। ਤੇ ਚੌਲਾਂ ਨੂੰ ਆਉਣ ਲੱਗੀ ਉਬਾਲੀ, ਲੱਗੀਆਂ ਉਬਾਲੀਆਂ ਖਾਣ ਰਿੱਝ ਰਿੱਝ ਕੇ। ਵੈਸੇ ਮੈਂ ਇਹ ਛੋਟਾ ਟੋਟਾ ਹੀ ਮੰਗਵਾਇਆ ਹੋਇਆ ਸੀ, ਦੂਜੇ ਚੌਲ ਨਹੀਂ ਸੀਗੇ ਮੰਗਵਾਏ, ਦਿਮਾਗ 'ਚੋਂ ਨਿਕਲ ਗਿਆ। ਬੱਚਿਆਂ ਤੋਂ ਮੰਗਵਾਏ ਸੀ, ਬੱਚਿਆਂ ਨੇ ਇਹ ਲਿਆ ਕੇ ਦੇ ਦਿੱਤੇ ਸੀਗੇ ਚੌਲ। ਕਿਤੇ ਮੈਂ ਇਕੱਠੇ ਮੰਗਾ ਕੇ ਰੱਖ ਲੈਂਦੀ ਹਾਂ, ਉਸ ਟਾਈਮ ਭੁੱਲ ਗਈ ਮੰਗਵਾਉਣਾ ਮੈਂ। ਤੇ ਮੈਂ ਇਹਨੂੰ ਘੱਟ ਸਟੀਮ 'ਤੇ ਰੱਖ ਦੂੰਗੀ ਕਰਕੇ। ਸਟੀਮ 'ਤੇ ਬਣ ਜਾਂਦੇ ਆ, ਹੌਲੇ ਹੌਲੇ ਬਣਦੇ, ਫਿਰ ਵਧੀਆ ਬਣਦੇ ਆ ਫਿਰ ਜੇ ਅਸੀਂ ਘੱਟ ਆਂਚ 'ਤੇ ਬਣਾਉਂਦੇ ਹਾਂ। ਤੇ ਮੈਂ ਧੋ ਕੇ ਰੱਖਤੀ ਆ ਸਬਜ਼ੀ ਧੁੱਪ 'ਚ ਥੋੜ੍ਹੀ ਦੇਰ, ਸੁੱਕ ਗਈ ਸਬਜ਼ੀ, ਫਿਰ ਮੈਂ ਇਹਨੂੰ ਫਰਿੱਜ 'ਚ ਲਾ ਦੂੰਗੀ। ਲਓ ਜੀ, ਰੈਡੀ ਸ਼ੈਡੀ ਹੋ ਗਏ ਸਾਡੇ ਚੌਲ ਨਮਕੀਨ ਤੇ ਸਾਰਾ ਮਸਾਲਾ ਆਲੇ ਦੁਆਲੇ ਬੈਠ ਗਿਆ ਜਾ ਕੇ। ਤੇ ਹੁਣ ਇਹਨੂੰ ਅਸੀਂ ਮਿਕਸ ਕਰਾਂਗੇ, ਰਲਾਵਾਂਗੇ ਇਹਨੂੰ ਚੰਗੀ ਤਰ੍ਹਾਂ। ਤੇ ਹੁਣ ਇਹਦੇ 'ਚ ਮੈਂ ਨਾ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਮੈਂ ਇਹ 'ਚ ਧਨੀਆ ਪਾ ਦੂੰਗੀ ਥੋੜ੍ਹਾ ਜਿਹਾ, ਜੋ ਸਭ ਤੋਂ ਬੈਸਟ ਚੀਜ਼ ਹੈ ਮੇਰੇ ਲਈ, ਜੋ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਫਲੇਵਰ। ਹਰ ਇੱਕ ਸਬਜ਼ੀ ਦੇ ਵਿੱਚ ਚਾਹੀਦਾ ਹੀ ਚਾਹੀਦਾ ਮੈਨੂੰ ਤਾਂ ਉਹ ਧਨੀਆ। ਤੇ ਦੇਖੋ ਕਿੰਨਾ ਵਧੀਆ ਲੱਗਦਾ ਧਨੀਆ ਵਿੱਚ ਪਾਇਆ ਵਾ। ਤੇ ਹੁਣ ਇਹਨੂੰ ਮੈਂ ਥੋੜ੍ਹਾ ਸਟੀਮ 'ਤੇ ਰੱਖ ਦੂੰਗੀ ਥੋੜ੍ਹੀ ਦੇਰ, ਮਤਲਬ 5-7 ਕੁ ਮਿੰਟ ਲਈ। ਫਿਰ ਜਿਹੜੀ ਕੋਈ ਮਾੜੀ ਮੋਟੀ ਕੱਚ ਰਹਿ ਜਾਂਦੀ ਹੈ ਨਾ ਚੌਲਾਂ ਦੇ ਵਿੱਚ, ਫਿਰ ਉਹ ਪੱਕ ਜਾਣਗੇ ਚੰਗੀ ਤਰ੍ਹਾਂ। ਤੇ ਤੁਸੀਂ ਫਿਰ ਦੇਖਿਓ ਸਾਡੇ ਚੌਲ ਬਣੇ ਹੋਏ, ਤੁਸੀਂ ਕਿੱਦਾਂ ਬਣਾਉਂਦੇ ਆ, ਸਾਨੂੰ ਵੀ ਰੈਸਪੀ ਦੱਸਿਆ ਕਰੋ, ਦੱਸਿਆ ਕਰੋ ਕਮੈਂਟ ਕਰਕੇ ਵੀ ਇਹ ਸਾਡੇ ਕਿਵੇਂ ਖਾਂਦੇ, ਕਿਵੇਂ ਬਣਾਉਂਦੇ ਆ। ਤੇ ਬਣ ਗਏ ਜੀ ਚੌਲ, ਦਹੀਂ ਨਾਲ ਖਾਓ, ਲੱਸੀ ਨਾਲ ਖਾਓ ਤੇ ਘਿਓ ਦੇਸੀ ਪਾ ਕੇ ਖਾਓ, ਜਿੱਦਾਂ ਤੁਹਾਨੂੰ ਵਧੀਆ ਲੱਗਦੇ ਉਵੇਂ ਖਾਓ। ਤੇ ਮਿਰਚਾਂ ਮੈਂ ਕੱਢ ਲਈਆਂ ਆਪਣੇ ਲਈ ਬਾਹਰ, ਜੋ ਮੈਂ ਖਾਊਂਗੀ, ਤੇ ਤੁਸੀਂ ਵੀ ਖਾਓ ਨਮਕੀਨ ਚੌਲ ਦਹੀਂ ਨਾਲ। ਨਮਕ ਮੈਂ ਵੈਸੇ ਪਾਇਆ ਨਹੀਂ ਹੈ, ਪਲੇਨ ਦਹੀਂ ਹੈ ਇਹ। ਬੂੰਦੀ ਵੀ ਬਣਾ ਸਕਦੇ ਆ, ਜੋ ਮਰਜ਼ੀ ਪਾਓ, ਰਾਇਤਾ ਬਣਾਓ, ਕਿਸ ਤਰ੍ਹਾਂ ਵੀ ਇਹ ਵਧੀਆ ਲੱਗਦੇ ਆ ਵੈਸੇ ਚੌਲਾਂ ਨਾਲ, ਜੋ ਵੀ ਮਰਜ਼ੀ ਬਣਾਓ। ਤੇ ਵਾਕਈ ਵਿੱਚ ਹੀ ਕਾਫੀ ਦਿਨ ਪਿੱਛੋਂ ਬਣਾਏ ਸੀ। ਤੇ ਹੁਣ ਲੱਗਿਆ ਮੇਰੇ ਕੱਪੜਿਆਂ ਦਾ ਢੇਰ, ਇਹਨਾਂ ਨੂੰ ਹੁਣ ਲਗਾਵਾਂਗੀ ਤੈਅ। ਇਹ ਹੌਲੇ ਹੌਲੇ ਲਗਾਉਂਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਧੁੱਪ ਪੈਂਦੀ ਪਈ ਹੈ ਬਹੁਤ ਜ਼ਿਆਦਾ ਬਾਹਰ। ਇਸ ਕਰਕੇ ਮੈਂ ਇਹਨੂੰ ਰੱਖਤਾ ਹੁਣ, ਮੈਂ ਕਿਹਾ ਫਿਰ ਬਾਅਦ ਦੇ ਵਿੱਚ, ਖਾਣਾ ਵਗੈਰਾ ਖਾ ਲਿਆ ਸੀ ਤੇ ਹੁਣ ਇਹਨਾਂ ਨੂੰ ਮੈਂ ਲਾ ਕੇ ਤੇ ਫਿਰ ਮੈਂ ਅਲਮਾਰੀ ਵਿੱਚ ਰੱਖ ਦੂੰਗੀ ਚੰਗੀ ਤਰ੍ਹਾਂ ਸਾਰੇ ਕੱਪੜੇ। ਤੇ ਕਿਹਦੇ ਕਿਹਦੇ ਹੁੰਦੇ ਇਸ ਤਰ੍ਹਾਂ ਢੇਰ ਲੱਗੇ? ਮੇਰੀ ਕੁਰਸੀ ਹਮੇਸ਼ਾ ਭਰੀ ਵੀ ਰਹਿੰਦੀ ਹੈ, ਚਾਹੇ ਮੈਂ ਇਹਨਾਂ ਨੂੰ ਤੈਅ ਲਗਾ ਕੇ ਵੀ ਰੱਖ ਦੇਵਾਂ, ਦੁਬਾਰੇ ਫਿਰ ਇੱਥੇ ਹੀ ਆ ਜਾਣੇ ਕੱਪੜੇ ਮੇਰੇ ਸਾਰੇ ਦੇ ਸਾਰੇ। ਕੋਈ ਚੀਜ਼ ਇਹੋ ਜਿਹੀ ਨਹੀਂ ਜਿੱਥੇ ਮੇਰਾ ਸਮਾਨ ਨਾ ਪਿਆ ਹੋਵੇ। ਤੇ ਕਿਹਦੇ ਕਿਹਦੇ ਇੱਦਾਂ ਹੁੰਦਾ, ਪਲੀਜ਼ ਕਮੈਂਟ ਕਰਕੇ ਦੱਸਿਓ। ਮੇਰਾ ਤਾਂ ਹੁੰਦਾ ਹੀ ਹੁੰਦਾ। ਮੈਂ ਸਾਰੇ ਚੱਕ ਦੂੰਗੀ, ਦੁਬਾਰਾ ਬੇਟੇ ਨੇ ਰੱਖ ਦੇਣੇ, ਹਸਬੈਂਡ ਨੇ ਰੱਖ ਦੇਣੇ, ਫਿਰ ਇੱਦਾਂ ਹੀ ਰੱਖ ਦਿੰਦੇ ਆ ਉਹ। ਤੇ ਬੱਚਿਆਂ ਵਾਲੇ ਕੰਮ ਹੈ ਜੀ, ਕੀ ਕਰੀਏ ਹੁਣ, ਘਰ ਵਿੱਚ ਹੈ, ਚੱਲਦਾ ਰਹਿੰਦਾ ਸੀ। ਚਲੋ, ਬਲੌਗ ਵਿੱਚ ਬਣਨ ਲਈ ਧੰਨਵਾਦ।